ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਜਿਵੇਂ ਕਿ ਤੁਹਾਨੂੰ ਪਤਾ ਹੈ, ਤੁਹਾਡੇ ਆਪਣੇ ਪਿੰਡ 24 ਦਸੰਬਰ ਨੂੰ ਪਿੰਡ ਹਲੀਮ ਵਾਲਾ ਵਿਖੇ ਖੂਨਦਾਨ ਕੈਂਪ ਲੱਗਣ ਜਾ ਰਿਹਾ ਹੈ। ਮੇਨ ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਲੱਗਣ ਜਾ ਰਿਹਾ ਹੈ। ਉਹਨਾਂ ਨੇ ਤਾਂ ਆਪਣੇ ਧਰਮ ਲਈ ਕੁਰਬਾਨੀਆਂ ਦਿੱਤੀਆਂ ਸੀਗੀਆਂ, ਸ਼ਹੀਦੀ ਪ੍ਰਾਪਤ ਕੀਤੀ ਸੀ। ਆਪਾਂ ਤਾਂ ਉਹਨਾਂ ਲੋਕਾਂ ਲਈ, ਜਿਨ੍ਹਾਂ ਲੋਕਾਂ ਦੇ ਲਈ ਉਹਨਾਂ ਨੇ ਸ਼ਹੀਦੀ ਦਿੱਤੀ ਸੀ, ਉਹਨਾਂ ਦੀ ਸੇਵਾ ਲਈ, ਉਹਨਾਂ ਦੇ ਜ਼ਰੂਰਤਮੰਦ ਲੋਕਾਂ ਲਈ ਆਪਾਂ ਖੂਨਦਾਨ ਕਰਨਾ ਹੈ ਤਾਂ ਕਿ ਕਿਸੇ ਦਾ ਜੀਵਨ ਬਚਾ ਸਕੀਏ। ਤਾਂ ਮੈਂ ਗੁਜ਼ਾਰਿਸ਼ ਕਰਦਾ, ਤੁਹਾਡੇ ਨਾਲ ਦੇ ਲੱਗਦੇ ਪਿੰਡ ਸੜੀਆਂ, ਤਾਰੇਵਾਲਾ, ਚਿਮਨੇਵਾਲਾ, ਹੋਜਾਂ, ਗੰਧੜ, ਪਾਲੀਵਾਲਾ, ਜੰਡਵਾਲਾ ਭੀਮੇ ਸ਼ਾਹ, ਅਰਨੀਵਾਲਾ, ਮੰਡੀ ਰੋੜਾਂ ਵਾਲੀ, ਲੱਖੇਵਾਲੀ, ਭਾਗਸਰ, ਖਰੋਂਜ, ਬੱਲਮਗੜ੍ਹ, ਜੋ ਵੀ ਸਰਾਊਂਡਿੰਗ 15 ਤੋਂ 20 ਕਿਲੋਮੀਟਰ ਜ਼ਿਆਦਾ ਵੀ ਪੈਂਦੇ ਹੋਣਗੇ, ਤਾਂ ਮੈਂ ਸਭ ਨੂੰ ਗੁਜ਼ਾਰਿਸ਼ ਕਰਦਾ ਕਿ ਇਸ ਕੈਂਪ ਵਿੱਚ ਪਹੁੰਚ ਕੇ ਖੂਨਦਾਨ ਜ਼ਰੂਰ ਕਰੋ। ਇਹ ਖੂਨਦਾਨ ਕੈਂਪ 24 ਦਸੰਬਰ ਨੂੰ, ਐਤਵਾਰ ਨੂੰ, ਐਸੇ ਐਤਵਾਰ ਨੂੰ 9:30 ਤੋਂ ਲੈ ਕੇ 1:30 ਵਜੇ ਤੱਕ ਗੁਰਦੁਆਰਾ ਸਾਹਿਬ, ਜੋ ਮੇਨ ਗੁਰਦੁਆਰਾ ਸਾਹਿਬ ਹੈ ਪਿੰਡ ਹਲੀਮ ਵਾਲਾ ਦੇ ਵਿੱਚ ਲੱਗਣ ਜਾ ਰਿਹਾ ਹੈ। ਤਾਂ ਇਸ ਦੇ ਵਿੱਚ Indian Red Cross Society Fazilka, HDFC Bank Muktsar ਵੱਲੋਂ ਤੁਹਾਨੂੰ ਸਭ ਨੂੰ ਸਨਮਾਨਿਤ ਵੀ ਕੀਤਾ ਜਾਏਗਾ, ਸੰਸਥਾ ਵੱਲੋਂ ਵੀ ਸਨਮਾਨਿਤ ਕੀਤਾ ਜਾਏਗਾ। ਇਹ ਕੈਂਪ ਤੁਹਾਡੇ ਆਪਣੇ ਪਿੰਡ ਹਲੀਮ ਵਾਲਾ ਦੇ ਸਮੂਹ ਨੌਜਵਾਨ ਵਾਸੀ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਹਲੀਮ ਵਾਲਾ ਦੇ ਵਿਸ਼ੇਸ਼ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। ਤਾਂ ਮੈਂ ਸਭ ਨੂੰ ਗੁਜ਼ਾਰਿਸ਼ ਕਰਦਾ ਕਿ ਇਸ ਕੈਂਪ ਵਿੱਚ ਪਹੁੰਚ ਕੇ ਆਪਣਾ ਖੂਨਦਾਨ ਜ਼ਰੂਰ ਕਰੋ ਔਰ ਕਿਸੇ ਦਾ ਜੀਵਨ ਬਚਾਓ। ਬਹੁਤ ਸਮੇਂ ਬਾਅਦ ਤੁਹਾਡੇ ਕੋਲ ਇਸ ਕੈਂਪ ਵਿੱਚ ਇੱਥੇ ਲਗਾਉਣ ਵਾਸਤੇ ਆ ਰਹੇ ਹਾਂ, ਤਾਂ ਮੈਂ ਉਮੀਦ ਕਰਦਾ ਤੁਸੀਂ ਆਪਣੇ ਨਾਲ ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਸਾਥੀਆਂ ਨੂੰ ਤਿਆਰ ਕਰਕੇ ਇਸ ਵਿਸ਼ੇਸ਼ ਉਪਰਾਲੇ ਦੇ ਵਿੱਚ ਯੋਗਦਾਨ ਪਾਓਗੇ, ਆਹੂਤੀ ਪਾਓਗੇ ਔਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਕਰ, ਖੂਨਦਾਨ ਕਰਕੇ ਉਹਨਾਂ ਨੂੰ ਆਪਾਂ ਮੁੜ ਤੋਂ ਯਾਦ ਕਰਾਂਗੇ, ਕਿਉਂਕਿ ਉਹ ਜੋ ਕਰਕੇ ਗਏ ਨੇ ਉਹ ਆਪਾਂ ਨਹੀਂ ਕਰ ਸਕਦੇ, ਲੇਕਿਨ ਆਪਾਂ ਉਹਨਾਂ ਦੀ ਰਾਹ ਤੇ ਚੱਲ ਕੇ ਕਿਸੇ ਦਾ ਜੀਵਨ ਜ਼ਰੂਰ ਬਚਾ ਸਕਦੇ ਹਾਂ। ਤਾਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।